ਉਹ ਤੁਰ ਪਏ ਆ ਗਏ।
ਲੋ ਵੀਰ ਜੀ, ਤੁਰ ਪਏ ਆ ਘਰੋਂ ਹੁਣ।
ਆਗਾ ਮੀਂਹ ਘਟਿਆ ਪਰ ਫੇਰ ਆ ਗਿਆ।
ਮੀਂਹ ਫੇਰ ਆ ਗਿਆ ਜੀ ਹੁਣ। ਵੀਰਾ ਅੱਗੇ ਆਂਦਾ ਵਾ, ਵੀਰਾ ਹੋ ਰਿਹਾ ਵਾ।
ਆ ਤੁਰੇ ਆ, ਉਹ ਜਾਂਦੇ
ਬਾਕੀ ਟਰਾਲੀ ਆਪਣੀਆਂ ਖੜੇ ਮੰਦਰ ਖੜੀਆਂ ਵਾ। ਬਾਹਰ ਜਾ ਕੇ ਉੱਥੇ ਜਾ ਕੇ ਉਹਦੇ ਬਾਅਦ ਮਿਲਦੇ ਆ ਫੇਰ ਤੁਹਾਨੂੰ ਦਿਖਾਉਣੇ ਨਾਲੇ।
ਤੁਰ ਕੇ ਆਉਂਦੇ ਘਟੇ।
ਹੋਰ ਡੈਡੀ,
ਵਧੀਆ ਵਧੀਆ, ਮੀਂਹ ਆ ਗਿਆ ਯਾਰ।
ਮੀਂਹ ਆ ਗਿਆ, ਮੀਂਹ ਅੜਿਆ ਹੈਗਾ ਵਿੱਚ ਫੇਰ ਆ ਗਿਆ
ਮੀਂਹ ਅੜਿਆ ਤਾਂ ਹੀ ਤੁਰੇ ਆ, ਪਰ ਉਹਨੇ ਫੇਰ ਆ ਗਿਆ।
ਮੀਂਹ। ਬਾਕੀ ਪਿਆ ਵੀ ਬਹੁਤ ਆ ਰਾਤ ਦਾ।
ਤੂੰ ਐ ਨੂੰ ਰਹਿ ਭਜਾਈ ਚਲਾ
ਕੋਈ ਨਾ ਕੋਈ ਨਾ ਭਜਾਈ ਚਲੋ, ਗਿੱਲੇ ਹੋਣਾ ਹੀ ਆ, ਕੁਛ ਨਹੀਂ ਹੁੰਦਾ।
ਆ ਨਾਲ ਹੀ ਲੱਗੀ ਜਾਈ ਹੋਵੇ।
ਹੋਰ ਹੋਰ ਚਲੋ ਚਲੋ ਕੋਈ ਨਾ।
ਇਹ ਮਾਰ
ਆਹ ਟਰਾਲੀ ਹੈ ਜੀ ਆਪਣੀ। ਉਹ ਯਾਰ ਜਾਂਦਾ ਘੋੜਾ ਉਹ ਪਤਾ। ਫੈਕਟਰੀਆਂ 'ਚ ਜਿਹੜੀ ਹਰੇਕ 'ਚ ਪਾਣੀ ਆ। ਇੱਧਰ ਮੋਟਰ ਲਾਈ ਹੋਈ ਇਹਨਾਂ ਨੇ ਵੀ ਪਾਣੀ ਕੱਢਣ ਨੂੰ।
ਨਹੀਂ ਪੈਂਦਾ ਹੀ ਯਾਰ। ਇੱਧਰ ਬੈ, ਉਹ ਟਰੈਕਟਰ ਥੱਲੇ ਜਾਣਾ ਹੀ ਆ ਤੇ ਉਹ ਗੱਡੀ ਇੱਧਰ ਮਿੱਟੀ ਹੋਣੀ ਜੀ ਮੰਨ।
ਉਹ ਨਹੀਂ ਨਹੀਂ, ਕੋਈ ਨਾ ਕੋਈ ਨਾ, ਉਹ ਇੱਧਰ ਸਹੀ ਆ, ਕੁਛ ਨਹੀਂ ਹੁੰਦਾ।
ਉਹ ਇੱਧਰ ਮਿੱਟੀ ਮਾਰਦਾ ਥੱਲੇ ਕਰਨਾ ਪੈਂਦਾ।
ਉਹ ਕੋਈ ਨਾ ਯਾਰ, ਕੱਪੜੇ ਗੰਦੇ ਹੋਣੇ ਹੀ ਆ।
ਆਹ ਦੇ ਇੱਧਰ ਗਰਾਊਂਡ ਸਾਫ ਪਿਆ ਵਾ, ਦੇਖ ਲਾ ਭਾਵਾਂ। ਇੱਧਰ ਆਇਆ ਪੱਥਰ
ਉੱਥੇ ਆ ਕੇ ਬੈਠਾਂਗੇ ਹੁਣ, ਕੋਈ ਨਾ, ਉੱਥੇ ਆ ਕੇ ਬੈਠਾਂਗੇ।
ਹੈਂ, ਥੱਲੇ ਮਾਰਨਾ ਪੈਂਦਾ ਨਾ ਇਧਰੋਂ ਮਿੱਟੀ ਮਾਰਦਾ ਸਾਰੀ। ਉਹਨਾਂ ਦਾ ਖਰਾਬ ਆ ਵੇ ਟੁੱਟੀਆਂ ਮੋੜ।
ਲੋ ਜੀ, ਆਹ ਰੋਡ ਦੇਖੋ ਇਹ ਕਿੰਨਾ ਪੈ ਗਿਆ ਹੈ।
ਆਹ ਕੀ ਬਣਿਆ? ਉਹ ਆ ਦੇ ਇੱਧਰ, ਇੱਧਰ ਦਿਖਾਈ, ਇੱਧਰ ਦਿਖਾ ਪਾਣੀ ਸੜਕ ਦੇ ਪਾਸੇ।
ਦੇਖੋ ਜੀ, ਟੁੱਡੀਆਂ ਵਾਲ ਆਰਸੀਐਫ ਤੋਂ ਪਿੱਛੇ ਟੁੱਡੀਆਂ ਵਾਲ ਰੋਡ ਤੇ, ਥੋੜਾ ਪਿੱਛੇ ਮੇਨ ਰੋਡ ਤੇ।
ਭਾਜੀ ਮੀਂਹ ਦਾ ਮੀਂਹ ਦਾ ਪਾਣੀ ਆ, ਮੀਂਹ ਦਾ। ਟੁੱਡੀਆਂ ਵਾਲਾ ਮੋੜ, ਪਿੰਡ ਦਾ ਵਾਲਾ ਮੋੜ ਟੁੱਡੀਆਂ ਵਾਲਾ।
ਹਾਂ, ਮੇਨ ਮੇਨ ਰੋਡ ਤੇ ਇਹ ਮੀਂਹ ਦਾ ਪਾਣੀ ਆ ਜੀ, ਹੜਦਾ ਨੀ ਗਾ ਇਹ।
ਇਹ ਹੜ੍ਹ ਦਾ ਪਾਣੀ ਨੀਗਾ, ਹੁਣ ਐਵੇਂ ਨਾ ਬੰਦ ਮੀਂਹ ਰੋਡ ਦੇਖੀ ਕਿ
ਹਾਂ, ਪਹੁੰਚੇ ਨੀ ਗੇ ਹਲੇ, ਇੱਦਾਂ ਹੀ ਆ।
ਉਹ ਆ ਸਿੱਧੂ ਦੇ ਘਾਰੇ ਪੈ ਗਿਆ ਆ ਵੇ।
ਹਾਂ, ਰੋਡ ਦੇਖੋ, ਮੇਨ ਰੋਡ ਆ, ਮੇਨ ਰੋਡ ਏ
ਉਹ ਸੜਕ ਰੋੜ ਗਈ, ਸੜਕ ਆ ਦੇ, ਆ ਦੇ। ਉਹ ਆ ਇੱਧਰ ਆ ਢੁੱਡੀਆਂ ਵਾਲਾ ਮੋੜ ਆ ਦੇਖ, ਆ ਜਾਂਦਾ ਪਾਣੀ।
ਆ ਟੁੱਡੀਆਂ ਵਾਲਾ ਮੋੜ। ਹਾਂਜੀ,
ਉਹ ਇੰਨਾ ਬੁਰਾ ਹਾਲ ਮੀਂਹ ਦਾ ਕੰਮ, ਮੀਂਹ ਇੰਨਾ ਕੁ ਪੈ ਗਿਆ ਸਾਡਾ, ਦੇਖ ਲਾ।
ਸਹੀ ਗੱਲ ਆ।
ਉਹ ਨੁਕਸਾਨ ਆਉਣ ਡਿਆ ਬਾਬਾ। ਉਹ ਹੁਣ ਉਧਰ ਝੋਨੇ ਹੀ ਮਰਨੇ ਸਾਰੇ।
ਝੋਨੇ ਮਰ ਗਏ, ਮਰਨੇ ਕੀ ਆ, ਇੰਨਾ ਪਾਣੀ ਉੱਥੇ ਕਿੱਥੋਂ ਕੱਢ ਲੈਣਗੇ ਵਿਚਾਰੇ ਉਹ।
ਅਰਵਿੰਦੀ ਆ ਗੱਲਾਂ।
ਗੜਵਿੰਡੀ ਕੋ ਆ ਚੱਲੇ ਆ ਜੀ। ਬਾਕੀ ਉਹ ਟਰਾਲੀਆਂ ਹੈਗੀਆਂ ਪਿੱਛੇ ਦੋ, ਇਹ ਆਪਣੀਆਂ ਹੈਗੀਆਂ ਅੱਗੇ।
ਬੱਦਲ ਦੇ ਨਜ਼ਾਰਾ, ਬੱਦਲ ਬੱਦਲ ਦੇ ਬੱਦਲ
ਬਾਕੀ ਬੱਦਲ ਵੀ ਹੈਗਾ ਪੂਰਾ।
ਬੱਦਲ ਪੂਰਾ ਗਾਵਾ ਉਹ ਗਾਵਾ ਰੁਕਿਆ।
ਹਾਂਜੀ, ਮੀਂਹ ਨਾ ਨਾ ਹੀ ਪਵੇ ਸਗੋਂ ਹਲੇ।
ਉਹ ਬੰਦੇ ਖਿੱਚੀ ਹੁਣ ਮੁੰਡਾ ਫੇਰ ਆ।
ਹਾਂਜੀ ਹਾਂਜੀ, ਗੜਵਿੰਡੀ ਆ ਗਏ ਆ ਜੀ।
ਆਹ ਧੁੰਦ ਦੇ ਲਾ ਕਿੰਨਾ ਬਣੀ
ਹਾਂਜੀ, ਉਹ ਵੇਖੋ ਵੱਟਾਂ ਵੁੱਟਾਂ ਇੱਕੋ ਹੋਈ ਜਾਂਦੀਆਂ ਬਰਾਬਰ।
ਧੁੰਦੀਆਂ ਹੀ ਨਹੀਂ। ਉਹਦੇ ਕਿੱਥੇ
ਆਉਂਦੇ ਆਉਂਦੇ ਆ, ਨੇੜੇ ਹੀ ਆ ਗਏ ਆ।
ਆ ਗਏ ਨੇੜੇ।
ਲੋ ਜੀ, ਇੱਥੇ ਰੁਕੇ ਆ, ਇੱਕ ਟਰਾਲੀ ਆਪਣੀ ਪਿੱਛੇ ਰਹਿ ਗਈ ਆ। ਉਹ ਆਉਂਦੇ ਤੇ ਬੰਦੇ ਉਹਨਾਂ ਦੀ ਵੇਟ ਕਰਦੇ ਤੇ ਚਾਰ ਟਰਾਲੀਆਂ ਆਪਣੀਆਂ, ਫੇਰ ਤੁਰਦੇ ਆ ਇਕੱਠੇ ਹੋ ਕੇ। ਆਹ ਰਾਤ ਟਰਾਲੀ ਬਾਹਰ ਰਹਿ ਗਈ ਮੀਂਹ 'ਚ, ਕੀ ਹਾਲ ਹੋਇਆ।
ਨਾਲ ਨਾਲ ਡਾਈਟ ਵੀ ਚੱਲਦੀ ਆ।
ਆ ਡਾਈਟ ਜ਼ਰੂਰੀ ਆ।
ਚਲੋ ਫੇਰ ਆਇਆ ਸਾਲਿਆ ਹੈਗਾ ਕੋਈ ਵਿੱਚ? ਉਹ ਚੱਲ ਉਹਨਾਂ ਨੂੰ ਨਾ ਦੇ ਹੁਣ ਕਿੰਨੇ ਆ।
ਚਲੋ ਆ ਗਏ ਆ।
ਤੋਂ ਰਹਿਣ ਦੇ।
ਲੋ ਜੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੇ ਬਾਹਰ ਹੀ ਆ ਗਏ ਆ ਜੀ।
ਪਹੁੰਚ ਗਏ ਬੇਰ ਸਾਹਿਬ।
ਆਪਾਂ ਮੇਰਾ ਰੱਖੀ ਸਾਰਿਆਂ
ਸਤਨਾਮ ਸੱਚਾ ਪਾਤਸ਼ਾਹ ਮੇਰਾ ਪਰਮਾਤਮਾ ਤੇਰਾ ਹੀ ਆਸਰਾ। ਆਓ ਜੀ ਉਹਨੂੰ ਵੀ
ਆ। ਜਾਣੇ ਹੁਣ ਆਪਾਂ ਪਿੱਛੇ ਨੂੰ ਚੱਲ ਜਾਣਾ ਗੁਰਦੁਆਰੇ ਦੇ ਬੈਕ ਸਾਈਡ।
ਅੱਗੇ ਨਹੀਂ ਆਉਂਦੀ ਆ।
ਆਹ ਰਾਹ ਰੜੀ ਥੋੜਾ ਵਾ।
ਬੰਦ ਆਉਂਦੀ ਨਹੀਂ ਪਤਾ।
ਹਾਂ,
ਤੇਰੇ ਤੋਂ ਹੁੰਦੇ ਟਾਈਮ ਦੋਵੇਂ ਆਪਣੇ ਕਿ ਨਹੀਂ ਨਾਲ ਹੀ ਆ।
ਆਉਂਦੇ ਆਉਂਦੇ ਆ, ਉਹ ਗੁਰੂ ਘਰ ਦੇ ਕੋਲ ਆ। ਲੋ ਜੀ, ਪਹੁੰਚ ਗਏ ਆ ਅਸੀਂ।
ਪਿੰਡ ਸ਼ਾਹ ਵਾਲਾ ਇੱਥੇ ਖੜੇ ਆ। ਹਾਂਜੀ।
ਆ ਤਾਂ ਪਰੇ ਨੂੰ ਕਰਕੇ ਹੋਰ ਪਿੱਛੇ ਨਹੀਂ ਆਣੀ, ਪਿੱਛੇ ਦੇਖ ਹੋਰ ਜਾਊਗੀ। ਆ ਓਏ, ਯਾਰ ਕਰਕੇ ਪਿੱਛੇ ਨਹੀਂ ਜਾਊਗੀ। ਟਰਾਲੀ ਦਾ ਟਾਇਰ ਆ ਪੱਕਾ ਆ ਜਿਹੜਾ ਭਰੀ ਨਹੀਂ ਗਈ ਨਾਲੇ।
ਉਹ ਮੈਂ ਉਹ ਮੈਂ ਕਹਿੰਦਾ ਰਹਿਣ ਦੋ ਇੱਥੇ ਹੀ। ਲੋ ਜੀ,
ਕੀ ਆਉਂਦੀ ਆ ਪਿੱਛੇ?
ਇੱਥੇ ਰਹਿਣ ਦੋ।
ਵਾੜ ਦਿੰਦੇ, ਇੱਕ ਵਾਰੀ ਰੋਕ ਲਓ। ਹਾਂ, ਇੱਕ ਮਿੰਟ ਰੋਕ ਲਓ ਨਾ, ਇੱਥੋਂ ਦੀ ਵਾੜ ਦਾਂਗੇ ਮਸ਼ੀਨ।
ਲੋ ਜੀ, ਆ ਗਏ ਆ। ਵੀਰਾ ਕਿੱਧਰ ਲੈ ਗਿਆ ਟਰੈਕਟਰ? ਵੀਰੇ ਦਾ ਲੱਗਦਾ ਬਾਹਰ ਹੀ ਖੜਾ।
ਉਹ ਖੜਾ ਉਹਨੂੰ ਕੇ ਲਿਆ ਅੰਦਰ, ਬੈਕ ਕਰ।
ਹੂੰ ਵੀਰੇ ਦਾ ਟਰੈਕਟਰ ਆਉਂਦਾ ਹੋਵੇ। ਚਲੋ
ਕਰ ਲੋ, ਬੰਦ ਕਰ ਲੋ। ਲਓ ਜੀ, ਲਾਉਣ ਲੱਗੇ, ਆ ਗਈ ਜੇਸੀਬੀ। ਇੱਥੇ ਮੰਡੀ 'ਚ ਆਹ ਦੇਖੋ ਟਿੱਪਰ ਵੀ ਆਉਂਦੇ ਆ, ਟਿੱਪਰਾਂ ਢੇਰੀ ਕਰਨ ਦਾ। ਇੱਥੋਂ ਨਿੱਕੀਆਂ ਟਰਾਲੀਆਂ ਲੱਦ ਲੱਦ ਕੇ ਬੰਨ ਤੇ ਲਿਜਾਂਦੇ ਆ, ਕਿਉਂਕਿ ਇਹ ਵੱਡੇ ਜਾਂਦੇ ਨੇ ਟਿੱਪਰ ਵੀ।
ਜੈਕਲੀਆਂ
ਇੱਕ ਦਿਨ ਉੱਥੇ ਪਲਟ ਗਿਆ ਸੀ ਤੇ ਆਹ ਟਰਾਲੀਆਂ ਤਾਂ ਬਿਲਕੁਲ ਹੀ ਨਹੀਂ ਆਣੀਆਂ, ਉਹ ਖੁੱਭ ਗਈ ਉੱਥੋਂ ਹੀ। ਉਹ ਦੇਖੋ ਪੱਕਾ ਥਾਂ ਤਾਂ ਵੀ ਸਾਰੀ ਬਹਿ ਗਈ ਆ।
ਬਹਿ ਗਈ ਟਰੱਕ।
ਇੱਥੋਂ ਨਾ ਢੇਰ ਲਾਈ ਜਾਂਦੇ, ਇੱਥੋਂ ਕੋਈ ਬੋਰੇ ਭਰਨਗੇ ਜਾਂ ਕੁਛ। ਇੱਥੋਂ ਦੂਜੇ ਆਪਣੇ ਛੋਟੀਆਂ ਟਰਾਲੀਆਂ ਰੱਖੀਆਂ ਲਿਫਟ ਵਾਲੀਆਂ, ਉਹਨਾਂ 'ਚ ਪਾ ਪਾ ਕੇ ਲਈ ਜਾਂਦੇ ਆ। ਡਾਲਾ ਖਲਾਓ ਭਰਤ ਸਿੰਘ ਨੂੰ ਭੁੱਖ ਲੱਗੀ ਹੈ, ਲਾਪਿਆ ਫੁਲਕੇ ਖਾਣ। ਚਾਹ ਵੀ ਆ ਗਈ ਆ,
ਹਲੋ,
ਜਿਹਨੇ ਫੁਲਕਾ ਖਾਣਾ ਫੁਲਕਾ ਛਕੋ, ਚਾਹ ਪੀਣੀ ਚਾਹ ਛਕੋ।
ਆਪਣੀ ਟਰਾਲੀ ਹੁੰਦੀ ਵੀ ਗੱਲ ਹੀ ਉਹੀ ਤਾਂ ਕੋਬਾ ਬਣਿਆ ਹੋਇਆ। ਇਹਦੇ ਪਰਲਾ ਟਾਇਰ ਪਾਸੇ ਜਿਹੜਾ ਹੋ ਗਿਆ ਪੈਂਚਰ ਇੱਕ ਟਰਾਲੀ ਦਾ ਨੇੜੇ ਆ ਗਈ। ਉਹ ਹੁਣ ਹਵਾ ਨਿਕਲਦੀ ਵੀ ਆ ਟਰਾਲੀ, ਤਾਈਓ ਪਹਿਲਾਂ ਅਸੀਂ ਖਾਲੀ ਕਰਾਉਣੇ ਪਏ ਆ। ਖਾਲੀ ਕਰਾ ਕੇ ਵੀ ਦੇਖਦੇ ਆ, ਨਹੀਂ ਤਾਂ ਘਰੇ ਲੈ ਆਵੇ, ਨਹੀਂ ਤਾਂ ਇੱਥੇ ਕਰਾ ਲਾਂਗੇ ਕਿਸੇ ਦੁਕਾਨ ਤੋਂ। ਹੁਣ ਲਾਉਂਦੇ ਪਏ ਅਰਜਨ ਨਾਲ ਟਰਾਲੀ ਬਹਿ ਗਈ ਆ, ਉਹਦੇ ਥਾਂ ਵਾ ਪੁੱਲ ਆਏਗਾ, ਉੱਥੇ ਟਰਾਲੀ ਬਹਿ ਗਈ ਆ। ਬਾਕੀ ਆ ਲਾਈ ਜਾਂਦਾ ਬੰਦਾ।
ਇੱਧਰ ਰੱਖੀ। ਲਾਈ ਜਾਂਦਾ ਜੇਸੀਬੀ ਨਾਲ, ਅੱਧੀ ਲੱਥ ਗਈ, ਅੱਧੀ ਰਹਿ ਗਈ ਆ। ਆ ਗਿਆ, ਆ ਗਿਆ।
ਲੈ ਦੇ ਨਾ ਭੈਣ ਦਾ ਉਹ ਇੱਕ ਲੋ ਜੀ, ਹੁਣ ਮੋਰੇ ਮੋਰੇ ਰਹਿ ਗਈ ਹੈ, ਕਈਆਂ ਨਾਲ ਲੱਤਣੀ ਆ। ਇਹ ਜੇਸੀਬੀ ਨਾਲ ਜਿਆਦੀ ਨਾ ਲੱਦੀ, ਜਿਹੜੀ ਚੈਨ ਵਾਲੀ ਉਹਦਾ ਪੰਜਾ ਲੰਮਾ ਹੁੰਦਾ, ਉਹ ਸਾਰੀ ਲਾ ਹੁੰਦੀ ਆ।
ਇਹਦਾ ਜਿੱਥੇ ਤੱਕ ਹੱਥ ਪੈਂਦਾ ਉਧਰ ਲਾ ਦੇ।
ਉੱਥੋਂ ਤੱਕ ਲਾਂਦੀ ਵਿਚਾਰੀ ਜਿੱਥੋਂ ਤੱਕ ਪਹੁੰਚ ਹੁੰਦੀ ਆ। ਬੰਦੇ ਆ ਕੇ ਕਈਆਂ ਲੈ ਕੇ ਆਉਂਦਾ ਆਉਂਦਾ। ਉਰੇ ਰੱਖੋ, ਉਰੇ ਉਰੇ ਰੱਖੋ ਬਾਜੀ, ਉਰੇ। ਇੱਧਰ ਕਰਾ ਯਾਰ ਟਰਾਲੀ ਭਰ।
ਹਾਂ,
ਭਾਈ ਨੂੰ ਕਹ ਉਰੇ ਰੱਖ ਯਾਰ ਐਨ ਥੋੜੀ ਜਿਹੀ। ਉਹ ਹੋਰ ਪਰੇ, ਉਹ ਤਾਂ ਜੇਸੀਬੀ ਨਹੀਂ ਜਾਣੀ ਯਾਰ।
ਉਧਰ ਕਰਾਉਂਦੇ ਪਏ ਆ ਬਹਿ ਕੇ।
ਉਰੇ ਰੱਖੋ, ਉਰੇ ਉਰੇ ਜਾਂ ਹੋਰ ਉਰੇ ਕਰੋ, ਉਰੇ ਕਰੋ। ਪਰੇ ਚਲ ਗਈ ਟਰਾਲੀ, ਪਰੇ ਚਲ ਗਈ ਟਰਾਲੀ। ਬਸ ਸਹੀ ਆ, ਸਹੀ ਆ। ਆ ਪਰਤ ਫੜਾ ਵਜੋ, ਪਰਤ ਫੜਾਈਏ ਥੋੜਾ ਆਲਾ।
ਆਹ ਤੋੜਨਾ ਨਹੀਂ ਉਹ।
ਨਹੀਂ ਨਹੀਂ,
ਵਧੀਆ ਕਿੱਥਾਂ ਡਿਆ ਸੀ ਯਾਰ।
ਉਹ ਸਾਰਾ ਗਾਰਾ ਬਣਾਇਆ ਭੈਣ ਟਰਾਲੀ ਦੇ।
ਆ ਵੀ ਉਹ ਵੀ।
ਬੰਦੇ ਆਣ ਫੇਰ ਹੀ, ਬੰਦੇ ਆਉਣਗੇ ਫੇਰ ਹੀ ਆ। ਕਈਆਂ ਨਾਲ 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 ਖਾਲੀ ਕਰਦਾ ਸਗੋਂ ਕਰਨ ਵਾਲੀ ਖੁੱਬ ਗਈ ਟਰਾਲੀ ਚਲਾ ਉੱਤੇ ਖੜੀ ਖੜੀ।
ਹਾਂ, ਉਹ ਬਹਿ ਗਈ ਆ, ਬਹਿ ਗਈ ਉਹ।
ਇੱਟਾਂ ਲੱਗੀਆਂ, ਇੱਟਾਂ ਦੇ ਲੋ ਲੱਗੀਆਂ ਵੀ ਇੰਨਾ ਥਾਂ ਪੋਲਾ ਹੈ, ਉੱਤੇ ਇੱਟਾਂ ਲੱਗੀ ਤੇ ਬਹਿ ਗਈ ਟਰਾਲੀ।
ਮੀਂਹ ਰੜੀ ਕਿਹੜਾ ਘੱਟ ਪਿਆ, ਇੰਨਾ ਮੀਂਹ ਪੈ ਗਿਆ।
ਹੂੰ ਹਾਂ ਵੀ ਫਰਸ਼ ਨਵਾਂ ਲੱਗਾ ਨਾ, ਪੋਲਾ ਫਰਸ਼ ਨਵਾਂ,
ਉਹ ਇਹਦਾ ਗੁੱਡਾ ਲੱਗਾ ਹੋਇਆ ਵਧੀਆ ਬਹੁਤ।
ਉਹ ਦੂਜੇ ਰੁਕ ਪਾ ਨਾ।
ਬਹੁਤ। ਹਾਂ।
ਥੱਲਿਓ ਮਾਰ, ਥੱਲਿਓ। ਖੁੱਲ ਗਿਆ, ਖੁੱਲ ਗਿਆ ਉਧਰ ਲੋ। ਕਈਆਂ ਵਾਲੇ ਬੰਦੇ ਨਾਲ ਨਾਲ ਯਾਰ ਆ ਵੀ ਖਾਲੀ ਹੋਏ ਫੇਰ ਕੰਮ ਨਿਬੜਨਾ। ਏਦਾਂ ਤਾਂ ਬਹੁਤ ਟਾਈਮ ਨਾਲ ਮਿੱਟੀ ਬਹੁਤ ਪਈ ਆ ਬਰਤ ਵਿੱਚ ਇਹਦੇ।
ਹੂੰ
ਬੰਦੇ ਆਉਣਗੇ ਫੇਰ ਡਾਲਾ ਹੀ ਨਹੀਂ ਖੁੱਲਣ ਦਿਆ। ਸੰਗਲ ਪੈ ਟਾਇਟ ਹੋ ਗਏ ਆ, ਪਾਣੀ ਦਾ ਪੈ ਪੈ ਪਾਣੀ ਪਾਣੀ ਪੈ ਗਿਆ ਨਾ ਉਹ ਐ ਪੁੱਲ ਪੁੱਲ।
ਸੰਗਲ ਟਾਇਟ ਹੋ ਗਿਆ। ਹੱਥ ਲੜੀ ਤਾਂ ਪੱਕਾ ਹੀ ਖੁੱਲ ਗਿਆ ਇਹਦਾ।
ਹਾਂ, ਔਖਾ ਨਹੀਂ ਉਹ ਪਾਣੀ ਨਾਲ ਉਹ ਦਾਵ ਹੋਰ ਪੈ ਗਈ ਉਹਨੂੰ, ਗਿੱਲੀ ਹੋ ਗਈ ਮਿੱਟੀ ਨੂੰ।
ਇਹ ਪੰਜੇ ਨੇ ਖਿੱਚੂਗਾ ਜਿਹੜਾ ਉਹਨੂੰ ਡਾਲੇ ਨੂੰ।
ਉਹ ਸੰਗਲ ਨਿਕਲਾ ਫੇਰ ਤਾਂ ਖਿੱਚ ਦੇਣਾ ਉਹਨੇ, ਸੰਗਲ ਨਿਕਲ ਜਾਏ। ਓਏ ਜੰਮ ਗਈ ਆ ਸਾਰੀ, ਪਾਣੀ ਥੋੜਾ ਪਿਆ। ਆਹੋ, ਮੀਂਹ ਪੈਂਦਾ ਰਿਹਾ ਸਾਰੀ ਰਾਤ, ਪਾਣੀ ਦੇਖਾਂ ਕਿੱਦਾਂ ਨਿਕਲਦਾ ਚੋਂ।
ਆਹ ਦੇਖ ਲਓ ਵੀਰ ਜੀ, ਇਦਾਂ ਛੋਟੀਆਂ ਟਰਾਲੀਆਂ ਜੈਕ ਵਾਲੀਆਂ 'ਚ ਪਾ ਪਾ ਕੇ, ਇੱਥੋਂ ਛੋਟੀਆਂ ਟਰਾਲੀਆਂ 'ਚ ਪਾ ਕੇ ਬੰਨ ਤੇ ਜਾਂਦੀਆਂ ਤੇ ਉੱਥੇ ਲਿਫਟ ਨਾਲ ਚੱਕ ਚੱਕ ਲਾ ਕੇ ਬੰਦੇ ਕਈਆਂ ਨਾਲ ਕਰੀ ਜਾਂਦੇ ਉਰੇ ਪਰੇ, ਕਿਉਂਕਿ ਵੱਡੇ ਟਰਾਲੇ ਜਾਂਦੇ ਨਹੀਂ, ਬੰਨ ਬਹੀ ਜਾਂਦਾ ਸਾਰਾ ਉੱਥੇ। ਵੱਡੀ ਟਰਾਲੀ ਜਾਂਦੀ ਨਹੀਂ, ਖੋਭੀ ਨਹੀਂ ਜਾਂਦੀ। ਉਹ ਦਿਨ ਟਿੱਪਰ ਆ ਸੀ, ਉਹ ਵੀ ਪਲਟ ਗਿਆ ਬੰਨ ਦੇ ਉੱਤੇ, ਫਿਰ ਉਹਨਾਂ ਨੇ ਬੰਦ ਕਰਤਾ ਉੱਧਰ ਲਿਜਾਣਾ। ਇੱਦਾਂ ਨਿੱਕੀਆਂ ਟਰਾਲੀਆਂ ਚੱਲ ਜਾਂਦੀਆਂ ਵਾ, ਇਹਨਾਂ 'ਚ ਪਾ ਪਾ ਕੇ ਇੰਨੀ ਇੰਨੀ ਬੱਸ ਭਜਾਈ ਜਾਂਦੇ ਇੱਥੋਂ। ਇੱਥੇ ਸਾਰੀ ਇਕੱਠੀ ਕਰੀ ਜਾਂਦੇ ਆ, ਖਾਲੀ ਹੁੰਦੀਆਂ ਆਪਣੀਆਂ ਵੀ ਇੱਥੇ ਖਾਲੀਆਂ ਆਉਂਦੀਆਂ ਤੇ ਇੱਥੇ ਸਹੀ ਆ ਕੰਮ ਇਹ ਵਾਲਾ। ਤੇ ਪਿੰਡ ਦੇ ਲੱਗੇ ਪਏ ਆ ਇੱਥੋਂ ਸਾਰੇ ਟਰੈਕਟਰ ਇੱਥੋਂ ਚੱਕ ਚੱਕ ਲਈ ਜਾਂਦੇ ਆ। ਟਿੱਪਰ ਵੀ ਹੁੰਦੇ ਪਏ ਆ, ਰਾਣਾ ਗੁਰਜੀਤ ਸਿੰਘ ਦੇ ਟਿੱਪਰ ਲੱਗੇ ਪਏ ਆ, ਉਹ ਰੇਤੋਂ ਲੈ ਕੇ ਆਉਂਦੇ ਨਾਲ। ਨਹੀਂ ਤੇ ਵਹੀਂ ਟੁੱਟ ਜਾਣੀ ਆ, ਬਸ ਕੰਢੇ ਤੇ ਪਹੁੰਚੀ ਪਈ ਆ। ਟੁੱਟ ਗਈ ਤੇ ਬੜਾ ਨੁਕਸਾਨ ਆ, ਬੇਰ ਸਾਹਿਬ ਗੁਰਦੁਆਰੇ ਤੱਕ ਪਾਣੀ ਆਣਾ ਇਹਦਾ। ਭਰਾਵਾ ਵੀਡੀਓ ਦੇਖ ਕੇ ਪਾਣੀ ਵਹੀਂ ਵਹੀਂ ਚ ਦੇ ਪਾਣੀ, ਇੰਨਾ ਪਾਣੀ ਆ ਕੇ ਬੰਨ ਦੇ ਨਾਲ ਲੱਗਾ ਤਾਂ ਤੇ ਇਧਰੋਂ ਵੀਹ ਫੁੱਟ ਨੀਵਾਂ ਖੁੱਡਾ ਹੀ ਪੈਣੀਆਂ ਵਾ।
ਹਾਂ, ਸਹੀ ਗੱਲ ਆ।
ਆਹ ਦੇ ਭਾਜੀ, ਆਹ ਦੇਖ ਲੈ, ਉਹ ਉੱਥੇ ਆ ਵਹੀਂ ਪਰ ਤੋਂ ਉੱਥੇ ਆਹ ਦੇ ਤੇ ਖੱਤੇ ਆ, ਵਹੀਂ ਤੇ ਬਹੁਤ ਦੂਰ ਵਾ,
ਹਾਂ ਹਾਂ,
ਫੇਰ ਖੱਤੇ ਆ ਭਰਾਵਾ।
ਪਰ ਹਾਲ ਮਾੜਾ ਹੀ ਆ।
ਉਹ ਮਣ ਵਾਲਾ ਹੋਰ ਇਹ ਤੋਂ ਪਾਣੀ ਦੱਸ ਕਿੱਥੇ ਆਣਾ। ਮੋਟਰਸਾਈਕਲ ਪਰ ਹੱਥ ਮਾਰ ਕੇ ਲੰਘ ਜਾਓ ਗਾਂ ਯਾਰ, ਰੁਕ ਜਾ, ਹੱਥ ਮਾਰਦੀ ਪਰ ਮੋਟਰਸਾਈਕਲ ਵਾਲਿਆਂ ਨੂੰ ਇੱਥੇ ਹੱਥ ਮਾਰ ਕੇ ਲੰਘ ਜਾਓ ਭਾਜੀ। ਆਹ ਦੇ ਕਿੰਨੇ ਆਉਂਦੇ ਮੋਟਰਸਾਈਕਲ, ਕੀ ਕਹਿੰਦੇ? ਅੱਛਾ ਦੂਜਾ ਨਾ ਟੋਚਨ ਪਾ ਵੇ ਪਾਣੀ
ਵਹੀ ਦਾ ਹਲੇ ਕਹਿੰਦੇ ਤਿੰਨ ਚਾਰ ਫੁੱਟ ਪਾਣੀ ਲੱਗ।
ਵਹੀਂ ਤੋਂ ਪਰੇ ਆ ਉਹਦੇ, ਉਹ ਪਰੇ ਦੇ ਭਾਗੋ ਰਹੀ ਪਰੇ ਨੂੰ ਬਣਾ ਕਰਦਾ, ਉਹ ਉਹਦੇ ਪਾਣੀ ਉਧਰ ਪਰੇ ਦੇਖਦਾ ਭਾਜੀ।
ਹੂੰ ਹੂੰ ਬੱਦਲ ਹਲੇ ਵੀ ਨਹੀਂ ਹਟਦਾ ਪਿਆ।
ਆ ਖਤਰੇ ਵਾਲਾ ਕੰਮ ਹੀ ਆ, ਦੋ ਤਿੰਨ ਫੁੱਟ ਨੀਵਾਂ ਰਹਿ ਗਿਆ, ਮੀਂਹ ਹਟ ਜਾ ਬਚਾ ਹੋਣਾ। ਇਹਦਾ ਕੰਮ ਖਤਰਨਾਕ ਹੀ ਬਣਿਆ ਪਿਆ। ਹਾਂ ਇੱਧਰ ਦੇ ਖੱਤੇ ਕਿੰਨੇ ਨੇ, ਪਰ ਇੱਧਰ ਦਿਖਾਈ ਆ, ਟੁੱਟ ਗਿਆ, ਕੀ ਬਣਨਾ ਇਹਨੂੰ।
ਝੋਨੇ ਸਾਰੇ ਨਿਸਰੇ ਪਏ ਆ।
ਬਹੁਤ
ਆ ਕਿੰਨਾ ਸੋਹਣਾ ਝੋਨਾ ਇੱਧਰ ਆ ਦੇਖੋ।
ਇੱਧਰ ਬਹੁਤ ਪਾਣੀ ਆ। ਅੱਗੇ ਟਾਈਮ ਲਾ ਤੇ ਜਦੋਂ ਕੰਮ ਆ ਗਿਆ ਪਾ ਤੇ ਲੈਣਗੇ ਫਟਾਫਟ ਪਾਈ ਜਾਂਦੇ ਆ ਉਹ,
ਹਾਂਜੀ ਹਾਂਜੀ, ਉਹ ਭਾਈਆਂ ਨੇ ਚਾਰ ਟਰੈਕਟਰ ਲਾਏ ਹੋਏ ਉਹਨਾਂ ਨੇ, ਪੰਜ।
ਪਾਈ ਜਾਂਦੇ। ਚਾਰ ਕਿੱਥੇ, ਸਾਰਾ ਪਿੰਡ ਹੀ ਲੱਗਾ ਕਹਿੰਦਾ, ਚਾਰ ਟਰੈਕਟਰ ਨਹੀਂ ਲੱਗੇ।
ਹਾਂ ਹਾਂ, ਜੈਕ ਵਾਲੀਆਂ ਟਰਾਲੀਆਂ ਨਿੱਕੀਆਂ ਨਾਲ ਨਿੱਕੀਆਂ ਬੰਨ ਤੇ ਚੱਲ ਜਾਂਦੀਆਂ ਵਾ।
ਆਹੋ ਤਾਂ ਹੀ ਤਾਂ ਵੱਡੇ ਲਿਆਣੇ ਨਹੀਂ ਇਹੋ ਜਿਹੇ ਉੱਥੇ, ਉਹ ਕਹਿੰਦਾ ਬਹਿ ਜਾਂਦੇ ਆ।
ਇਹ ਵੱਡੀ ਟਰਾਲੀ ਜਾਣੀ ਨੀ, ਵੱਡੀ ਜਾਣੀ ਨੀ ਗੀ। ਨਿੱਕੀਆਂ ਨਾਲ ਜੈਕ ਵਾਲੀਆਂ ਤੇ ਕਿਹੜੇ ਉਧਰ ਲਾ ਲਾ ਕੇ ਆਈ ਜਾਂਦੇ ਆ।
ਆਹ ਬੰਨ ਤੇ ਪਲਟਿਆ ਸੀ ਘੋੜਾ, ਘੋੜਾ ਲਿਆ ਬਣ ਗਿਆ ਉਹ ਇਹ ਪਾਣੀ ਉਹ ਵਹੀਂ ਉਧਰ ਆ, ਇਹ ਵਹੀਂ ਨਿੱਕੀ ਆ ਖੱਤੇ ਆ ਝੋਨਾ ਸਾਰਾ ਲੱਗਾ।
ਹਾਂ ਆਹ ਹਾਂਜੀ ਹਾਂਜੀ। ਬਾਕੀ ਹੂੰ ਬਾਕੀ ਬੰਦੇ ਆਪਣੇ ਉੱਥੇ ਹੀ ਆ ਹਲੇ ਮਿੱਟੀ ਲਵਾਉਂਦੇ ਪਏ, ਅਸੀਂ ਆ ਗਏ ਆ, ਅਸੀਂ ਆ ਗਏ ਆ ਵੇ।
ਉਹ ਆ ਵਹੀਂ ਉਹਦੇ ਕੋਲ ਆਉਂਦੇ ਖਾਲੀ ਕਰਕੇ। ਚੱਲ ਉਹ ਆ ਕੋਲ ਉਹਦੇ।
ਨਾ।